ਗੌੜੀ ਰਾਗ ਦੇ ਵਿੱਚ ਬਾਬਾ ਕਬੀਰ ਜੀ ਫਰਮਾਉਂਦੇ ਨੇ, ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੈ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਇਸ ਸ਼ਬਦ ਦੇ ਵਿੱਚ ਬਾਬਾ ਕਬੀਰ ਜੀ ਸਮਝਾਉਣਾ ਚਾਹੁੰਦੇ ਨੇ ਕਿ ਇੱਕ ਪਰਮਾਰਥ ਦਾ ਰਸਤਾ ਹੈ ਜੋ ਉਸ ਲਈ ਸਦੀਆਂ ਤੋਂ ਜਿਹੜੀ ਗੱਲ ਪ੍ਰਚਾਰੀ ਜਾ ਰਹੀ ਹੈ ਕਿ ਇਸ ਰਸਤੇ ਤੇ ਕੋਈ ਟਾਵਾਂ ਬੰਦਾ ਹੀ ਪਹੁੰਚ ਸਕਦਾ, ਬਿਰਲੇ ਹੀ ਬੰਦੇ ਨੇ ਜੋ ਰੱਬ ਦੇ ਰਾਹ ਤੇ ਤੁਰ ਸਕਦੇ ਨੇ। ਇਸ ਸ਼ਬਦ ਦੇ ਵਿੱਚ ਬਾਬਾ ਜੀ ਸਮਝਾਉਣਾ ਚਾਹੁੰਦੇ ਨੇ ਕਿ ਪਹੁੰਚੇ ਨੇ ਜਿਹੜੇ ਉਹ ਉਹ ਹੈ ਟਾਵੇਂ ਹੀ, ਪਰ ਪਹੁੰਚ ਹਰ ਕੋਈ ਸਕਦਾ। ਇਸ ਤੇ ਕੋਈ ਇੱਕ ਪੱਕਾ ਲੇਬਲ ਨਹੀਂ ਕਿਸੇ ਦਾ ਲਾਇਆ ਕਿ ਫਲਾਣਾ ਬੰਦਾ ਹੀ, ਫਲਾਣਾ ਇਨਸਾਨ ਹੀ ਪਰਮਾਰਥ ਦੇ ਰਾਹ ਤੇ ਤੁਰ ਸਕਦਾ ਹੈ। ਇੱਥੇ ਬਾਬਾ ਜੀ ਸਮਝਾਉਣਾ, ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ। ਕੋਈ ਵੀ ਗਾ ਲਵੇ, ਕੋਈ ਵੀ ਸੁਣ ਲਵੇ, ਪਰ ਮੇਨ ਗੱਲ ਹੈ ਜਿਹਨੇ ਉਸ ਨੂੰ ਕਮਾਇਆ ਪਹੁੰਚੂਗਾ ਉਹੀ। ਕਿਉਂਕਿ ਕਿਸੇ ਮੰਜ਼ਿਲ ਦੀ ਜੇਕਰ ਪ੍ਰਾਪਤੀ ਹੋਣੀ ਹੈ, ਕਿਸੇ ਇੱਕ ਸਥਾਨ ਤੇ ਖੜ੍ਹ ਕੇ ਉਸ ਚੀਜ਼ ਦਾ ਨਾਂ ਲੈਣ ਨਾਲ ਕੋਈ ਪਹੁੰਚ ਨਹੀਂ ਜਾਂਦਾ ਮੰਜ਼ਿਲ ਤੇ। ਮੰਜ਼ਿਲ ਤੇ ਪਹੁੰਚਣ ਲਈ ਤੁਰਨਾ ਪਊਗਾ, ਪਹੁੰਚੂ ਉਹੀ ਜੋ ਤੁਰੂਗਾ। ਦਰਿਆ ਕਿੰਨਾ ਕੁ ਡੂੰਘਾ ਸਿੱਖਾ, ਇਸ ਦਾ ਪਤਾ ਉਸ ਦੇ ਵਿੱਚ ਵੜੇ ਤੇ ਹੀ ਪਤਾ ਲੱਗਣਾ ਹੈ। ਗੁਰਬਾਣੀ ਦੇ ਸਿਧਾਂਤ ਦੇ ਫਲਸਫੇ ਦਾ ਪਤਾ ਉਸ ਨੂੰ ਗੁਰਬਾਣੀ ਦੇ ਸਿਧਾਂਤ ਨੂੰ ਮੰਨਣ ਤੋਂ ਹੀ ਪਤਾ ਲੱਗਣਾ ਕਿ ਇਹ ਕਿੰਨਾ ਕੁ ਵਿਲੱਖਣ ਹੈ, ਕਿੰਨਾ ਸ਼ਾਂਤ ਹੈ, ਕਿੰਨਾ ਜੀਵਨ ਸਵਾਰਨ ਲਈ ਹੈ। ਕੇਵਲ ਸਿਜਦੇ ਨਾਲ ਗੱਲ ਨਹੀਂ ਬਣਨੀ, ਕੇਵਲ ਪੜ੍ਹਨ ਨਾਲ ਵੀ ਗੱਲ ਨਹੀਂ ਬਣਨੀ।
ਜੈਸੇ ਤਰਵਰ ਪੰਖ।